ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਗਾਵਾਂ ਦਿਖਾਵਾਂਗੇ, ਪੰਜੇ ਗੱਭਣਾਂ, ਕੁਝ ਕੁਝ ਕੁ ਦਿਨ ਬਾਕੀ। ਰੇਟ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਜੱਗੀ ਹੈ ਜੀ, ਸ਼ਹਿਰ ਬਰਨਾਲਾ ਬਾਈ ਜੀ। ਮੋਬਾਈਲ ਨੰਬਰ 9815596107।
ਜੀ।
ਜਿਹੜਾ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਆਪਣਾ ਫਾਰਮ ਹੈਗਾ।
ਵਪਾਰ ਦਾ ਕੰਮ ਆ।
ਹਾਂ ਜੀ।
ਪਹਿਲਾਂ ਲੋਕ ਤਾਂ ਕਰਦੇ ਆ ਰੇਟ ਵੀ ਅਸੀਂ 5 ਲੱਖ ਮੰਗਣਾ, 4 ਲੱਖ, ਪਰ ਆਪਾਂ ਰੇਟ ਘੱਟ ਤੋਂ ਘੱਟ ਸ਼ੁਰੂ ਕਰਨਾ ਵੀ ਸ਼ੁਰੂ ਕਿੱਥੋਂ ਹੁੰਦਾ ਕੰਮ।
ਭਾਈ ਆਪਾਂ ਤਾਂ ਇਹ ਮੰਨਣਾ
ਸੋ ਕਹਿਣ ਦਾ ਭਾਵ ਬੀਏ ਕਰਕੇ, ਭਾਵ ਕੋਰਸ ਕਰਕੇ ਨੌਕਰੀ ਤਾਂ ਹਰ ਇੱਕ ਨੂੰ ਮਿਲ ਜਾਂਦੀ ਆ। ਸੋ 10ਵੀਂ ਫੇਲ ਜੇ ਨੌਕਰੀ ਲੈ ਜੇ, ਉਹ ਕਹਿੰਦਾ ਯਾਰ ਇਹਦਾ ਲੋਡ ਕਿਵੇਂ ਆ ਗਿਆ। ਉਹ ਗੱਲ ਆ, ਬਰੀਡ ਦਾ ਹਰ ਇੱਕ ਤਿਆਰ ਕਰ ਲੈਂਦਾ 50,000 ਦੀ, 2 ਲੱਖ ਦੀ ਵੱਛੀ ਲੈ ਕੇ, ਤੇ ਅੱਜ ਜਰਸੀ ਪੱਠੇ ਖਾਈ ਜਾਂਦੀ ਆ ਤੇ ਤੰਦਰੁਸਤ ਆ ਕਹਿੰਦਾ ਭਾਵ ਅੱਜ ਦੀ ਘੜੀ।
ਬਸ ਆਪਾਂ ਮੈਂ ਕਿਹਾ ਯਾਰ ਟੌਪਰ ਆ ਗਈ, ਇੱਧਰੋਂ ਸ਼ੁਰੂ ਕਰ ਲੈਂਦੇ ਆ।
ਲੈ ਇਹਨੂੰ ਬਾਹਰ ਕੱਢ ਕੇ ਥੋੜਾ ਜਿਹਾ
ਲੈ ਪਰ ਥੱਲੋਂ ਨਾ ਲੇਵੇ ਦੇ ਲੈ,
ਕਹਿਣ ਦਾ ਭਾਵ ਵੀ ਕੱਦ ਦੀ ਇਕੱਲੀ ਛੋਟੀ ਆ, ਹਨਾ।
ਬਸ ਇਹ ਮੰਨ ਲਾ ਨਿੰਮੂ ਜੇ ਗਈ।
ਲਿੰਮੋ ਜਾਨ ਕਹਿੰਦੇ ਜਿੰਨੀ ਨਿੱਕੀ ਤੇ ਉਨੀ ਤਿੱਖੀ। ਇਹ ਨਹੀਂ ਗੱਲ ਹੁੰਦੀ ਵੀ ਗੱਡੀ ਆਪਾਂ ਕਹਿੰਦੇ ਵੀ ਫਲਾਣੇ ਦੇ ਘਰੇ ਇਕੱਲੀ ਨੈਣੋ ਹੀ ਖੜੀ ਹੈ ਯਾਰ, ਉਹ ਇਹ ਵੀ ਦੇਖਿਆ ਕਰੋ, ਉਹਨੂੰ ਨਾ ਤਾਂ ਉਹਦੀ ਕਿਸ਼ਤ ਆਉਂਦੀ ਆ ਤੇ ਨਾ ਮੰਨ ਕੇ ਰਿਪੇਅਰ ਦਾ ਖਰਚਾ, ਤੇ ਦੁੱਧ ਇਹਨੇ ਵੀ ਦੇ ਦੇਣਾ।
ਹਾਂ
ਤੇ ਜੱਗੀ ਰੇਟ ਦੱਸ ਪਹਿਲਾਂ ਤਾਂ ਮੈਨੂੰ ਘੱਟ ਤੋਂ ਘੱਟ ਦੱਸੀ, ਵੱਧ ਤੋਂ ਵੱਧ।
ਬਾਈ ਯਾਰ, ਇੱਕ ਗੱਲ ਆ ਗਈ, ਭੈਣ ਭਰਾਵਾਂ ਨੂੰ ਅੱਜ ਰੇਟ ਇਹੋ ਜਿਹੇ ਦੇਣੇ ਆ ਵੀ ਬਸ ਆਪਾਂ ਖਾਤੇ 'ਚ ਪਾਉਣ ਵਾਲੇ ਕੰਮ ਕਰਨਾ, ਮੁੱਲ ਮੱਲ ਦਾ ਕਰਨਾ ਹੀ ਨਹੀਂ।
ਜੀ। ਪੈਸੇ ਦੱਸ ਪਹਿਲਾਂ ਕਿੰਨੇ ਆ ਇਹਦੇ?
ਬਾਈ ਮੁੱਲ ਇਹਦਾ 57,000 ਰੁਪਈਆ, 55 ਦਾ ਖਾਤੇ 'ਚ ਹੀ ਪਵਾ ਲਾਂਗੇ ਬਸ।
ਕਮਾਈ ਪੁੱਤ ਉੱਤਰ ਦੀ। ਸੋ 55,000 ਦੇ ਵਿੱਚ ਜਰਸੀ ਗਾਂ ਤੁਹਾਡੇ ਘਰੇ ਸੂਗੀ। ਤੇ ਪਹਿਲਾਂ ਐਂ ਕਰਿਓ, ਆਉਂਦੇ ਹੋਏ ਰੇਹੜੀ ਤੋਂ ਬਾਹਰ ਗਲੇ ਫਲੇ ਕੇਲੇ ਫਲਕੇ ਚੱਕ ਲਿਓ, ਦੇਖ ਲਿਓ ਖਾਂਦੀ ਹੈ ਕਿ ਨਹੀਂ ਖਾਂਦੀ ਹੈ। ਇੱਕ ਨਹੀਂ ਹਾਸੇ ਵਾਲੀ ਗੱਲ ਨਹੀਂ, ਵਿੱਚ ਵੀਰ ਕਹਿੰਦਾ ਜਰਸੀ ਲੈ ਲਈ ਯਾਰ, ਖਾਂਦੀ ਨਹੀਂ ਕੁਛ
ਉਹ ਯਾਰ ਸੋਹਣਾ ਗੀ ਬਾਈ, ਜੰਮਾ ਗਿਆ ਦੇਖ ਲੈ, ਢਿੱਡ ਪਾਟਣ ਤੇ ਕਰੀ ਖੜੀ ਹੈ, ਨਾਲੇ ਖੋਨੀ ਇਹਦੇ ਕੱਦ ਨਾਲ ਉੱਚੀ ਆ, ਤਾਂ ਵੀ ਵਿੱਚ ਉਹ ਚੜ ਚੜ ਖਾਂਦੀ ਆ।
ਜੀ। ਸੋ ਮੇਨ ਗੱਲ ਜਿਹੜੀ ਆਪਾਂ ਕਹੀਏ, ਵਿੱਚ ਵੀਰ ਕਹਿਣਗੇ ਯਾਰ ਉਹੀ ਭਕਾਈ ਮਾਰੀ ਜਾਂਦੇ ਆ ਹੋਰ ਆ। ਸੋ ਗੱਲਾਂ ਕਹਿੰਦੇ ਜਾਂ ਤਾਂ ਰਾਹ ਪਏ ਤੋਂ ਪਤਾ ਲੱਗਦਾ ਜਾਂ ਬਾਹ ਪਏ ਤੋਂ ਪਤਾ ਲੱਗਦਾ।
ਜਾਂ ਵਾਹ ਪਾਏ ਤਾਂ ਬਾਈ ਪੱਕੀ ਗੱਲ ਆ, ਜਿਵੇਂ ਹਿਮਾਚਲੀ ਜਰਸੀਆਂ ਨੇ, ਭੈਣ ਭਰਾ ਲੈ ਆਉਂਦੇ ਆ, ਸਾਨੂੰ 35,000 ਦੀ ਮਿਲ ਗਈ, ਸਾਨੂੰ 35 ਦੀ ਮਿਲ ਗਈ, ਉਹ ਚੌਥੇ ਦਿਨ ਮਰ ਜਾਂਦੀਆਂ ਬਾਈ ਉਹ, ਕਿਉਂਕਿ ਨਾ ਤਾਪਮਾਨ ਝੱਲਦੀਆਂ ਨਾ ਉਹ ਖਾਂਦੀਆਂ ਪੀਂਦੀਆਂ ਇੱਧਰਲਾ ਆਪਣਾ।
ਹਾਂ ਹਾਂ, ਮਰ ਜਾਂਦੀ ਆ ਜੀ। ਪਰ ਮੈਂ ਵੀ ਸਸਤੀ ਇੱਕ ਲੈ ਲਈ, 46,000 ਰੁਪਇਆ ਮੰਨ ਕੇ ਚੱਲ ਵੀ ਦੁੱਖ ਲੱਗਿਆ ਜਦੋਂ ਸਿੱਟ ਕੇ ਸਾਡਾ ਰੂੜੀ 'ਚ ਆਪਾਂ ਜਾ ਕੇ। 55,000 ਦੀ ਤੰਦਰੁਸਤ ਆ, ਖਾਂਦੀ ਪੀਂਦੀ ਆ।
ਐਨ ਓਕੇ ਆ ਬਾਈ ਪੂਰੀ।
2 ਨੰਬਰ ਆ ਗਈ ਜੀ ਸਾਹੀਵਾਲ।
ਦੋ ਨੰਬਰ ਬਾਈ ਐ ਮੰਨ ਲਾ ਨਾਭਾ ਨਸਲ ਹੈਗੀ, ਚਾਹੇ ਸਾਹੀਵਾਲ ਕਹਿ ਲਾ, ਜਰਸੀ ਕਹਿ ਲਾ, ਹਰ ਇੱਕ ਕਰੈਕਟਰ ਨੇ, ਕਿਉਂਕਿ ਪਿਓਰ ਸਾਹੀਵਾਲ ਹੈ ਨਹੀਂ ਗੀ, ਪਿਓਰ ਜਰਸੀ ਹੈ ਨਹੀਂ।
ਚਲੋ ਨਾਭਾ ਹੋਈ ਜੀ, ਕ੍ਰਾਸ ਪੈਂਦੀ ਆ, ਨਾਭਾ ਹੋਵੇ, ਪਟਿਆਲਾ ਹੋਵੇ, ਬਰਨਾਲਾ ਹੋਵੇ।
ਹਾਂ, 75,000 ਰੁਪਏ ਲੈ ਲਾਂਗੇ ਬਾਈ, 18 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, ਪਿਓਰ ਰਾਜਸਥਾਨ ਦੀ ਵਹਿੜ ਆ।
ਪੈਸੇ ਕਿੰਨੇ ਲੈਣੇ ਆ? ਨਾ ਤਾਂ ਤੂੰ ਚੋ ਕੇ ਦੇਖਿਆ, ਨਾ ਕਿਸੇ ਨੇ ਦੇਖਣਾ, ਗੱਭਣ ਗਾਂ ਗਈ, ਪਰ ਲੇਵਾ ਦੱਸਦਾ ਜੀ।
ਬਾਈ ਇੱਕ ਗੱਲ ਆ, ਜਿੱਥੋਂ ਇਹ ਮਾਲ ਆਇਆ ਮੇਰੀ ਨਹੀਂ, ਇੱਕ ਗੱਲ ਹੈਗੀ ਆ ਵੀਰੇ, ਮਤਲਬ ਘਰਾਣੇ ਘਰ ਦਾ ਨਾ ਪਤਾ ਲੱਗ ਜਾਂਦਾ ਹੁੰਦਾ ਹੈਗਾ।
ਜੀ।
ਹੱਥ ਫੇਰਦੇ ਪੁੱਤ ਬੈਠਦੇ ਪਾਣੀ ਪੂਰੀ ਠੰਡੀ ਠੰਡੀ ਲੈਵਲ ਨੂੰ ਤੇ ਫੇਰਦੇ ਪੁੱਤ, ਫੇਰਦੇ ਲੈਵਲ ਨੂੰ ਹੱਥ ਫੇਰ ਕੇ ਦਿਖਾ ਦੇ।
ਅੱਛਾ, ਠੰਡੀ ਠੰਡੀ ਵਾਧੂ ਆ ਤੇ ਠੰਡੀ ਸੀਲ ਜੱਗੀ, ਅੰਤ ਨਹੀਂ ਕੋਈ।
ਮੈਂ ਕਿਹਾ ਬਾਈ ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਯਾਰ, ਭੋਰਾ ਵੀ ਹਾਲ ਹੈ। ਜਿਵੇਂ ਮਰਜੀ ਕੋਈ ਭੈਣ ਭਰਾ ਆਏ ਨਹੀਂ ਹੈਗਾ, ਚਾਹੇ ਲੱਤਾਂ ਨੂੰ ਜੱਫੀਆਂ ਪਾਈ ਜਾਵੇ, ਕੋਈ ਲੱਤ ਮਾਰ ਜੂ ਜਾਂ ਛਾਲ ਮਾਰ ਜੂ, ਅਗਲਾ ਕਹਿੰਦਾ ਲਾਲ ਗਾਂ ਹੱਥ ਨਹੀਂ ਫਿਰਾਉਂਦੀ ਲੇਵੇ ਤੇ।
ਚਲੋ ਨਾਭਾ ਪਟਿਆਲਾ ਦਾ ਖਤਮ ਹੋ ਗਿਆ, ਰੇਟ ਆ ਗਿਆ ਇਹਦਾ।
75,000 ਰੁਪਏ ਵੀਰੇ।
ਆ ਜਾਓ 3 ਨੰਬਰ
ਜਿਹੜੀ ਦੁੱਧ ਦੀ ਗੱਲ ਆ ਨਾ ਬਾਈ, ਜਿਵੇਂ ਤੁਸੀਂ ਕਹਿੰਦੇ ਸੀ ਵੀ ਆਪਾਂ ਘਰੇ ਨਹੀਂ ਚੋਇਆ, ਜਿਹੜੇ ਵੀਰ ਕੋਲੋਂ ਹੈ ਤਾਂ ਉਹ ਵੀ ਵਪਾਰ ਕਰਦਾ, ਕੱਲੀ ਕਹਿਰੀ ਗਾਂ ਲਿਆਉਂਦਾ ਮੁੰਡਾ।
ਜੀ। ਜੀ।
ਇਹ ਮੈਂ ਜੋੜੀ ਗਾਵਾਂ ਦੀ ਇੱਕ ਹੋਰ ਆ ਕਾਲੀ ਗਾਂ ਤਾਜੀ ਸੂਈ ਹੋਈ।
ਜੀ।
ਇੱਕ ਇਹ ਜੋੜੀ ਇੱਕ ਬੰਦੇ ਤੋਂ ਹੀ ਲਈ ਆ, ਮੈਂ ਉਹ ਤੋਂ ਘੱਟੋ ਘੱਟ 40 ਗਾਈਆਂ ਵੇਚਤੀਆਂ ਲੈ ਕੇ ਬਾਈ। ਜਿੰਨਾ ਏਰੀਆ ਖਰਾ ਗਾ,
ਚਲੋ ਜੀ, ਕਹਿੰਦਾ ਵੀ ਜਦੋਂ ਬੰਦ
ਬਾਕੀ ਦੁੱਧ ਲੈਣਾ ਅਗਲੇ ਦੀ ਕੇਰ ਨੇ ਬਾਈ।
ਇਹਦਾ ਕੀ ਹਿਸਾਬ ਕਿਤਾਬ ਆ ਗਿਆ
ਇਹਦਾ ਬਾਈ ਹਫਤਾ ਪਿਆ ਬੈਠਦਾ ਹਜੇ।
ਜੀ? ਕ੍ਰੋਸ ਅੰਗ ਆ ਗਿਆ
ਹਾਂ, ਕ੍ਰੋਸ ਅੰਗ ਹੈਗਾ ਜ਼ਰੂਰ ਮਾੜਾ ਜਿਹਾ, ਪਰ ਉਹ ਮੋਟੀ ਡਾਢੀ ਬਹੁਤ ਚੰਗੀ ਆ ਕਰਮਾਂ ਵਾਲੀ, ਐ ਨਹੀਂ ਹੈਗੀ ਵੀ ਬੋਦੀ ਆ ਦੁੱਧ ਨਹੀਂ ਕੱਢਣਾ,
ਜੀ। ਜੀ। ਦੋ ਚੰਗਾ ਵਜਨ ਮੌਜੂਦ ਆ।
ਹੈ ਟੌਪ ਕਲਾਸ ਹੀ ਜਿੰਨੀ ਹੈਗੀ ਆ।
ਤੇ ਜੱਗੀ ਰੇਟ ਕੀ ਰਹਿਣਾ ਬਾਈ ਇਹਦਾ?
ਇਹ ਬਾਈ 65,000 ਦੀ ਵਹਿੜ ਦੇ ਦੇ,
ਸੋ 65 ਕੱਲੇ ਪਿੰਡ ਦੀ।
ਕੱਲੇ 65 ਦੀ, ਹੋਰ ਆਪਾਂ 1,65,000 ਦੀ ਮੰਗਦੇ ਬਾਈ।
ਸੋ ਬਰੀਡ ਦੇ ਕੰਮ ਵੀ ਬਹੁਤ ਬੰਦੇ ਕਰੀ ਜਾਂਦੇ ਆ। ਸੋ ਗੱਲ ਜਿਵੇਂ ਕਹਿੰਦੇ ਹੁੰਦੇ ਵੀ ਫਲਾਣੇ ਨੇ ਕਿਹਾ ਵੀ ਕਾਲੇ ਕੁੱਤੇ ਰੋਟੀ ਪਾਉਣੀ ਆ, ਉਹ ਚਿੱਟਾ ਵਿਚਾਰਾ ਭੁੱਖਾ ਤੁਰਿਆ ਫਿਰੇ। ਵੀਰ ਗੁੱਸਾ ਨਾ ਮੰਨਣ ਗੱਲ ਦਾ ਵੀ ਹਰ ਇੱਕ ਕਹਿੰਦਾ ਸੀ ਬਰੀਡ ਵਾਲੀ ਲੈਣੀ ਆ, ਬਰੀਡ ਵਾਲੇ ਲੈਣੀ।
ਹਾਂ ਸਹੀ,
ਵਿੱਚ ਵੀਰ ਇਹੋ ਜਿਹੇ ਬੈਠੇ ਆ ਵੀ ਸਾਨੂੰ ਇਕੱਲਾ ਪਸ਼ੂ ਮਿਲ ਜੇ ਸੱਜਰ ਸੂਇਆ ਵਾ, ਵੀ ਤੇ ਅਸੀਂ ਦੁੱਧ ਪੀਣਾ ਇਕੱਲਾ, ਕਿਉਂਕਿ ਮਹਾਜਨ ਬੰਦੇ ਕੋਈ ਨੌਕਰੀ ਤੇ ਲੱਗਿਆ ਵਾ ਅੱਜ ਕੱਲ੍ਹ ਆ।
ਬਸ ਬਸ
ਹੁਣ ਦੀਵਾਲੀ ਦਾ ਤਿਉਹਾਰ ਨਾ ਕਿਹੜਾ ਨਕਲੀ ਗੁਲਾਬ ਜਾਮਣੇ ਚੱਲੀ ਆ
ਬਾਈ। ਉਹੀ ਗੱਲ ਆ ਗਈ ਵੀਰੇ ਯਾਰ, ਪਤਾ ਕੀ ਗੱਲ ਆ, ਆਪਾਂ ਤਾਂ ਜਿਹੜੇ ਵੀ ਭੈਣ ਭਰਾ ਨੇ ਜਾਨਵਰ ਲੈਣਾ ਹਨਾ, ਆਪਾਂ ਤਾਂ ਕਹਿੰਦਾ ਜਾਨਵਰ ਜ਼ਿਆਦਾ ਦਾ ਤੁਸੀਂ ਜਮਾ ਜਿੱਥੋਂ ਲੈਨੇ ਹੋ, ਤਾਂ ਕੋਈ ਵਪਾਰੀ ਵੀਰ ਵੀ ਇਸ ਗੱਲ ਦਾ ਗੁੱਸਾ ਨਾ ਕਰਨ, ਕਿਉਂਕਿ ਕੀ ਹੈ, ਜਿੱਥੋਂ ਵੀ ਤੁਸੀਂ ਲੈਨੇ ਹੋ ਤਾਂ ਠਣਕਾ ਕੇ ਲਓ, ਚਾਹੇ ਸਾਤੋਂ ਲੈ ਕੇ ਜਾਓ, ਕਿਸੇ ਤੋਂ ਵੀ ਲੈ ਕੇ ਜਾਓ, ਗੱਲਾਂ ਤੇ ਕਿਸੇ ਤੇ ਭਰੋਸਾ ਨਾ ਕਰੋ।
ਜੀ। ਜੀ। ਸੋ ਗੱਲ ਆ, ਮਾੜੀ ਮੋਟੀ ਹਿੰਮਤ ਕਰਿਓ, ਬਾਬੇ ਦੇ ਤਬੀਅਤ ਨਾਲ ਰਿਓ, ਆਪਾਂ ਤਾਂ ਚੀਜ਼ਾਂ ਦਿਖਾ ਦੀਆਂ ਕਰਨੀਆਂ
ਹਾਂ ਬਾਈ, ਕੀ ਆ, ਅਸੀਂ ਜਾਨਵਰ ਦਿਖਾਤੇ ਤੁਹਾਨੂੰ, ਅਸੀਂ ਪੂਰੀ ਤਸੱਲੀ ਕਰਕੇ ਲੈ ਕੇ ਆਉਂਦੇ ਆ।
ਜੀ। ਮੈਂ ਤਾਂ ਐਡਰੈਸ ਦਿਖਾਤਾ, ਬੰਦਾ ਦਿਖਾਤਾ ਵੀ ਜੱਗੀ ਮੈਂ 4 ਸਾਲ ਦਾ ਇਹਦੇ ਕੋਲ ਆਉਣਾ ਵੀ ਗਾਂਜਾ ਇਹ ਵਧੀਆ ਵੇਚਦਾ ਭਾਈ
ਹਾਂ, ਕੀ ਗੱਲ ਹੁੰਦੀ ਹੈ ਨਾ ਬਾਈ, ਕੀ ਗੱਲ ਹੁੰਦੀ ਹੈ ਨਾ ਬਾਈ, ਕੋਈ ਵੀ ਭੈਣ ਭਰਾ ਹੈਗਾ ਆਪਦੀ ਪ੍ਰੋਪਰ ਤਸੱਲੀ ਕਰਕੇ ਲੈ ਕੇ ਜਾਓ, ਚਾਹੇ ਸਾਡੇ ਤੋਂ ਪਸ਼ੂ ਇੱਕ ਵਾਰੀ ਲੈ ਕੇ ਗਏ ਹੋ, ਚਾਹੇ ਸਾਡੇ ਕੋਲੇ 10ਵੀਂ ਵਾਰ ਆਉਂਦੇ।
ਜੀ। ਸੋ ਇਹ ਗਾ ਪਸ਼ੂ ਖਰੀਦਣਾ ਵੀ ਉਹੀ ਗੱਲ ਹੋ ਗਈ ਜਿਵੇਂ ਅੱਜ ਦੇ ਟਾਈਮ 'ਚ ਰਿਸ਼ਤਾ ਕਰਨਾ ਔਖਾ ਹੋਇਆ ਵਾ।
ਹਾਂ,
ਅਗਲਾ ਕਹਿੰਦਾ ਚਾਰ ਬੰਦੇ ਕਹਿੰਦੇ ਮੁੰਡੇ ਦਾ ਵੈਸ਼ਨੂੰ ਆ, ਪਤਾ ਬਾਅਦ ਚ ਲੱਗਦਾ ਚਿੱਟਾ ਲਾਉਂਦਾ ਨਿਕਲ।
ਉਹੀ ਚੀਜ਼ ਹੋਈ ਪਈ ਆ ਬਾਈ ਯਾਰ। ਸੂਈ ਵੀ ਗਾਂ ਬਾਹਰੋਂ ਕਿਉਂ ਮੰਦੀ ਮਿਲ ਜਾਂਦੀ ਹੈ? ਗਾਂ 8 ਮਹੀਨਿਆਂ ਦੀ ਸੂਈ ਹੋਈ ਆ, ਬੱਚਾ 3 ਦਿਨਾਂ ਦਾ ਹੈਗਾ।
ਬਸ ਆਹ ਸਿਸਟਮ ਆ
ਅਸੀਂ ਗੱਭਣਾਂ ਕਿਉਂ ਲਿਆਉਂਦੇ ਆ? ਸਾਡੇ ਕੋਲੇ ਜਿੰਨੀ ਵੀ ਗਾਂ ਹੋਊਗੀ, ਆਪਾਂ ਨੂੰ ਜੇ ਕੋਈ ਬੰਦਾ ਇਹ ਕਹਿ ਦੇਵੇ ਨਾ ਵੀ ਬਾਈ ਇਹਨਾਂ ਨੇ ਕਦੇ ਸੂਈ ਵੀ ਗਾਂ ਲਈ ਆ, ਤਾਂ ਆਪਾਂ 50,000 ਰੁਪਏ ਇਨਾਮ ਦੇ ਦਾਂਗੇ।
ਜੀ। ਸੋ ਗੱਲਾਂ ਉਹੀ ਆ ਗਈਆਂ।
ਜੇ ਗਾਂ ਸੂਈ ਵੀ ਹੋਊਗੀ ਤਾਂ ਜੇਰ ਲਮਕਦੀ ਲਵਾਂਗੇ ਜਮਾ
ਸੋ ਜਿੱਥੇ ਪੱਕੇ ਅੱਡੇ ਆ, ਕੋਈ ਵੀਰ ਇਹ ਨਾ ਮੰਨੇ, ਮੰਨ ਕੇ ਚੱਲ ਵੀ ਜਿੱਥੇ ਪਤਾ ਵੀ ਹਾਂ ਡੇਲੀ ਵੀਡੀਓ ਪੈਂਦੀ ਆ, ਬੰਦਾ ਕੰਮ ਕਰਦਾ, 10-15 ਗਾਂਜਾਂ ਹੁੰਦੇ, ਕੋਈ ਆਪਦਾ ਵਪਾਰ ਨਹੀਂ ਗੰਧਲਾ ਕਰਨਾ ਚਾਹੁੰਦਾ ਹੁੰਦਾ ਹੈਗਾ। ਤੋਂ ਮੇਨ ਗੱਲ ਤਾਂ ਆਪਾਂ ਇਹ ਕਹਿੰਦੇ ਵੀ ਗੱਭਣ ਤੇ ਹੀ ਫੋਕਸ ਕਰਿਆ ਕਰੋ। ਵਿੱਚ ਵੀਰ ਕਹਿੰਦੇ ਗਾਂ ਦੁੱਧ ਮਿਣ ਕੇ ਲੈ ਲਾਂਗੇ, ਮਿਣ ਕੇ 3-3 ਮਹੀਨੇ ਸੂਈਆਂ ਚ ਅੱਗੇ ਚੱਲ ਪੈਂਦੀ ਹੈ।
ਬਾਈ।
ਬਾਅਦ ਚੋਂ ਵੀਰਾਂ ਦੇ ਫੋਨ ਆਉਂਦਾ ਬਈ ਢਿੱਲੋਂ ਸਾਡੇ ਨਾਲ ਠੱਗੀ ਹੋ ਗਈ, ਤੂੰ ਵੀਡੀਓ ਪਾਈ ਸੀ। ਢਿੱਲੋਂ ਦਾ ਬਾਈ ਜੀ 5 ਮਿੰਟ ਖੜ੍ਹਦੇ ਦਾ ਚਾਹ ਦਾ ਕੱਪ ਕਿਸੇ ਦੇ ਘਰੇ ਪੀ ਲੈਂਦੇ, ਕਿਸੇ ਦੇ ਪੀਂਦੇ ਨਹੀਂ। ਮਾਰੀ ਗੱਡੀ ਸੈਲਫ, ਚੱਲ ਗਾਹਾਂ ਚੱਲ ਗਾਹਾਂ। ਠੀਕ ਹੈ ਨਾ ਗੱਲ, ਪੈਸੇ ਦੀ ਦੌੜ ਆ, ਉਹ ਤੇਰੇ ਮੂੰਹ ਦੀ ਮੈਂ ਤੇਰੇ ਮੂੰਹ ਦੀ, ਚਲੋ ਜੀ ਚਲੋ ਜੀ ਚਲੋ ਜੀ।
ਸਹੀ ਗੱਲ ਆ ਬਾਈ, ਸਹੀ ਗੱਲ ਆ ਗਈ।
ਇਹਦੇ ਪੈਸੇ ਕਿੰਨੇ ਕੁ ਲੈਣੇ ਆ?
ਇਹ ਬਾਈ ਵੈੜ ਦੇ 15 ਦਿਨ ਪਏ ਆ ਹਜੇ ਵੀਰੇ।
ਜੀ।
ਸੂਆ ਸੂੰਦੀ ਆ ਦੂਜਾ ਇਹ, ਪਰ ਟੋਪਰੀ ਆ ਹੈ ਤਾਂ ਦੁੱਧ 17 18 ਕਿਲੋ ਪਲੂਣ ਦਾ ਦਿੱਤਾ ਹੋਇਆ, 20 ਕਿਲੋ ਦੁੱਧ ਪਾ ਦੂਗੀ ਖੁੱਲਾ।
ਜੀ। ਜੀ।
ਤੇ ਹੁਣ ਇਹਦਾ ਮੁੱਲ ਆ ਜਿਹੜਾ ਉਹ 75,000 ਰੁਪਈਆ ਹੈਗਾ, ਮਾਨਤਾਨ ਕਰਦੇ ਆ।
ਜੀ। ਚਲੋ ਇੱਕ ਖੜੀ ਆ ਐਂਡ ਤੇ 911 ਵੱਡਾ ਯਾਰ ਸੁਪਰ ਸੀਡਰ।
ਮੈਂ ਕਿਹਾ ਟੋਪਰ ਬੱਚਾ ਹੀ ਆ।
ਹੁਣ ਸੜਕਾਂ ਤੇ ਜਾਂਦਿਆਂ ਨੂੰ
ਅੱਗੇ ਆਪਾਂ ਪਤਾ ਕੀ ਚੱਕਰ ਹੈਗਾ, ਅੱਜ ਦਾ ਵੀਡੀਓ ਵੀ ਉਧਰੋਂ ਸ਼ੁਰੂ ਕਰ ਲਈ।
ਜੀ। ਅੱਛਾ, ਜੇ ਆਪਾਂ ਸਟਾਰਟਿੰਗ 'ਚ
ਅੱਗੇ ਤੋਂ ਕਰਦਾ ਹੁੰਦਾ ਵੱਡੇ ਜਾਨਵਰ ਤੋਂ ਵੀਡੀਓ ਸ਼ੁਰੂ, ਤਾਂ ਹੀ ਅਗਲਾ ਫਿਰ ਇੱਕ ਗਾਂ ਦੇਖ ਦੇਖ ਹੀ ਫੋਨ ਲਾਈ ਜਾਂਦਾ ਭੈਣ ਭਰਾ।
ਜੀ ਇਹ ਜੀ ਇਹ ਜੱਗੀ ਸੂਆ ਕਿਹੜਾ ਸੂੰਦੀ ਆ?
ਪਹਿਲਾਂ ਨਾ ਬਾਈ ਜਮਾ
ਪਹਿਲਣ, ਦੰਦ ਵਗੈਰਾ ਤਾਂ ਨਹੀਂ ਦੇਖੇ?
ਨਹੀਂ, ਦੰਦ ਨਹੀਂ ਪੱਟੇ ਬਾਈ, ਇਹ ਥੋੜੀ ਜਿਹੀ ਧੱਕਾ ਕਰਦੀ ਆ, ਫਾਰਮ 'ਚ ਖੁੱਲੀ ਆਈ ਆ, ਦੋ ਦੰਦਾਂ ਦੀ ਹਜੇ ਦੁੱਗੀ ਚੌਕੀ ਹੋ ਸਕਦੀ ਐ, ਪਤਾ ਖੀਰੀ ਹੋਵੇ।
ਵੱਡੀ ਬਹੁਤ ਆ ਯਾਰ ਹਨਾ, ਬਾਹਲੀ ਵੱਡੀ ਆ ਤਾਂ।
ਟੋਪਰ ਆ ਯਾਰ।
ਖੜੀ ਨਾਲ ਮਾੜਾ ਜਿਹਾ ਇਹਦੇ ਕੱਲੀ ਵੱਡੀ ਹੈਗਾ ਕਿ ਮੈਂ ਗੱਲਾਂ ਨਹੀਂ ਬਣਾਈ ਜਾਂਦਾ?
ਨਹੀਂ ਨਹੀਂ ਬਾਈ ਯਾਰ, ਬੱਚਾ ਪਾਲਿਆ ਜਿਹਨੇ ਲੈ।
ਸੋ ਕਹਿਣ ਦਾ ਭਾਵ ਜਿਹੜੇ ਹਿਸਾਬ ਨਾਲ ਗਾਂ ਪਲੀ ਵੀ ਆ, ਐਡੀ ਕੋਠੀ ਉੱਤੋਂ ਲੀੜਾ ਪੈਂਦਾ ਕਰ ਦੂ ਖਾ ਕੇ ਫੀਡ ਦੇ ਕੱਟੇ।
ਸਹੀ ਗੱਲ ਆ ਬਾਈ।
ਇਹ ਜੱਗੀ ਦੁੱਧ ਕਿੰਨਾ ਕੁ ਦੇ ਦੂਗੀ?
ਬਾਈ ਇਹ ਜਿਹੜੀ ਇਹਦੀ ਕੁਆਲਿਟੀ ਆ, ਇਹਦੀ ਬਰੀਡ ਆ, ਜਿਹੜਾ ਇਹਦਾ ਕੱਦ ਕਾਠ ਆ, ਉਹ ਇਹਨੂੰ 30 ਕਿਲੋ ਦੇਣਾ ਚਾਹੀਦਾ।
ਜੀ।
ਬਾਕੀ ਜੇ ਕਿਸੇ ਭੈਣ ਭਰਾ ਦੇ ਮਾੜੇ ਦੇ ਜਾਂ ਚੰਗੇ ਦੇ ਹੱਥ ਲੱਗਣੀ ਆ, ਉਹ ਇਹਦੇ ਕਰਮ ਨੇ ਜਾਂ ਅਗਲੇ ਦੇ ਆ।
ਜੀ। ਪੈਸੇ?
ਬਾਈ ਜਿਹਦਾ ਅੱਜ ਵਾਲਾ ਮੁੱਲ ਹੈਗਾ, ਕੱਚੀ ਹੈ ਇਹ ਅਸਲ ਬੱਚੀ ਹਜੇ 10 ਦਿਨਾਂ ਦੀ, ਜਿਹੜਾ ਦਾ ਅੱਜ ਵਾਲਾ ਮੁੱਲ ਆ ਉਹ 1,15,000 ਦੀ ਦੇ ਦਾਂਗੇ।
ਜੀ। ਜੀ। ਅੱਛਾ, 1,15,000 ਦੀ। ਦੁੱਧ ਕਹਿਣ ਦਾ ਭਾਵ 25 27 ਵਾਲੀ ਹੈਗੀ ਆ।
ਬਾਈ 30 ਕਿਲੋ ਪਾਊਗੀ ਖੁੱਲਾ, ਜੇ ਆਪਣੇ ਕੋਲੇ ਸੂਪੀ ਆਪਾਂ 30 ਕਿਲੋ ਚਬਾ ਕੇ ਵੀ ਦੇ ਦਾਂਗੇ।
ਆਪਣਾ ਮਨ ਕਹਿੰਦਾ ਵੀ ਆਪਾਂ ਸਾਂਭ ਕੇ ਤੋਂ 30 ਚੋ ਸਕਦੇ ਆ।
ਹਾਂ, ਆਪਦੇ ਤੇ ਮਾਣ ਹੁੰਦਾ ਬਾਈ ਵੀ ਜੇ ਆਪਾਂ ਸਾਹਮਣੇ ਤਾਂ ਆਪਾਂ 30 ਕਿਲੋ ਚਬਾ ਦਿਆਂਗੇ।
ਜੀ। ਨੰਬਰ ਬੋਲ ਦੇ ਆਪਣਾ।
98153 69107, ਜੱਗੀ ਡੇਰੀ ਫਾਰਮ ਬਰਨਾਲਾ।
ਵੀਡੀਓ ਦੇਖਣ ਲਈ।